ਇਹ ਧੱਕਾ ਕਰ ਰਹੀ ਹੈ ਸਰਕਾਰ। ਇਹ ਜੀ ਗੱਲਾਂ ਹੀ ਹੁੰਦੀਆਂ ਕਿ ਕੋਈ ਨਹੀਂ ਦੇ, ਜਿਹੜੀ ਪਹਿਲਾਂ ਉਹ ਹੋਈ ਹੈ, ਕਿਸੇ ਪਿੰਡ ਨੂੰ ਠੇਕਾ ਨਹੀਂ ਦਿੱਤਾ ਇਹਨਾਂ ਨੇ। ਪੂਰੀ ਤਿਆਰੀ ਹੈ ਜੀ, ਪੂਰੀ ਤਿਆਰੀ ਹੈ, ਮਰਨ ਮਾਰਨ ਤੇ ਖੜੇ ਹੈਗੇ ਹੁਣ। ਬਸ ਜੇ ਅਸੀਂ ਅੱਗੇ ਨੂੰ ਬੱਚਿਆਂ ਦਾ ਹੀ ਉਹ ਹੋ ਗਿਆ, ਕੀ ਕਰੂੰਗੇ ਅਸੀਂ ਇਹਨਾਂ ਜੇ ਜ਼ਮੀਨੇ ਖੋਲੀ? ਜ਼ਮੀਨ ਦੇ ਨਾਲ ਇਹ ਮਤਲਬ ਇੱਕ ਸਾਡਾ ਹੀ ਨਹੀਂ ਵੀ ਕਿਸਾਨ ਦਾ ਹੀ ਹੈਗਾ, ਜਿਹੜੇ ਹੋਰ ਗਰੀਬ ਮਜ਼ਦੂਰ ਤਬਕੇ ਆ ਉਹਨਾਂ ਦਾ ਵੀ ਉਹ ਹੈਗਾ, ਨਰੇਗਾ ਖਤਮ ਹੋ ਜਾਏਗੀ।
land pooling policy ਦੇ ਖਿਲਾਫ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਖੋਲ੍ਹ ਦਿੱਤਾ ਗਿਆ ਹੈ। ਅੱਜ ਇੱਕ ਦਿਨ ਦਾ ਟਰੈਕਟਰ ਮਾਰਚ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਸ ਪਾਲਿਸੀ ਦਾ ਵਿਰੋਧ ਜਿਹੜਾ ਹੈ ਉਹ ਲਗਾਤਾਰ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਅੱਜ ਸੂਬੇ ਭਰ ਦੇ ਵਿੱਚ ਇੱਕ ਮੋਰਚੇ ਦਾ ਐਲਾਨ ਕੀਤਾ ਗਿਆ ਸੀਗਾ। ਐਸਕੇਐਮ ਦੀ ਇਹ ਕਾਲ ਦਿੱਤੀ ਗਈ ਸੀ ਕਿ ਪੂਰੇ Punjab ਭਰ ਦੇ ਵਿੱਚ ਅੱਜ ਟਰੈਕਟਰ ਮਾਰਚ ਕਰਕੇ ਇਸ ਪਾਲਿਸੀ ਦਾ ਵਿਰੋਧ ਕਰਾਂਗੇ। ਕਿਸਾਨ ਲਗਾਤਾਰ ਇਸ ਪਾਲਿਸੀ ਦੇ ਖਿਲਾਫ ਆ, ਜਦੋਂ ਕਿ ਸਰਕਾਰ ਇਸ ਨੂੰ ਲੈ ਕੇ ਕੁਝ ਕਦਮ ਚੁੱਕ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਕਿਸ ਤਰ੍ਹਾਂ ਟਰੈਕਟਰ ਮਾਰਚ ਜਿਹੜਾ ਹੈ, ਵੱਡੀ ਗਿਣਤੀ ਦੇ ਵਿੱਚ ਜਿਹੜੇ ਨੇ ਲੋਕ ਟਰੈਕਟਰ ਮਾਰਚ ਕਰ ਰਹੇ ਨੇ ਤੇ ਇਸ ਦੇ ਨਾਲ ਹੀ ਕਿਸਾਨਾਂ ਦੇ ਵੱਲੋਂ ਪਹਿਲੇ ਮੋਰਚੇ ਦੀ ਜਿਹੜੀ ਇੱਕ ਕਹਿ ਸਕਦੇ ਆ ਵਾਰਨਿੰਗ ਦੇ ਤੌਰ ਤੇ ਇਹ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ। ਕਿ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕਿਸਾਨਾਂ ਦੀ ਮੰਨਦੀ ਹੈ ਸਰਕਾਰ, ਜੇਕਰ ਇਹ ਪਾਲਿਸੀ ਵਾਪਸ ਲੈਂਦੀ ਹੈ, ਫਿਰ ਤੇ ਕੋਈ ਹੱਲ ਹੋ ਸਕਦਾ ਹੈ, ਪਰ ਜੇਕਰ ਇਹ ਪਾਲਿਸੀ ਵਾਪਸ ਨਹੀਂ ਲਈ ਜਾਂਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਡਾ ਮਾਰਚ ਜਿਹੜਾ ਹੈ, ਕਹਿ ਸਕਦੇ ਹਾਂ ਮੋਰਚਾ ਜਿਹੜਾ ਹੈ ਉਹ ਲਗਾਇਆ ਜਾਵੇਗਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈ ਅੱਜ ਇਹ ਪ੍ਰਦਰਸ਼ਨ ਹੋ ਰਿਹਾ ਹੈ। ਗੱਲਬਾਤ ਜਿਹੜੀ ਹੈ ਉਹ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸਾਨਾਂ ਦੇ ਨਾਲ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਪ੍ਰਦਰਸ਼ਨ ਹੈ, ਇਸ ਪ੍ਰਦਰਸ਼ਨ ਦੇ ਚੱਲਦੇ ਜਿਹੜਾ ਹੈ ਕਿਸਾਨਾਂ ਦੇ ਵੱਲੋਂ ਅੱਜ ਇੱਕ ਮੋਰਚਾ ਰੱਖਿਆ ਗਿਆ ਸੀ, ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ। land pooling policy ਜੋ ਕਿ Punjab ਸਰਕਾਰ ਦੀ ਕੈਬਨਿਟ ਮੀਟਿੰਗ ਦੇ ਵਿੱਚ ਫੈਸਲਾ ਹੁੰਦਾ ਹੈ, ਉਦੋਂ ਪਾਲਿਸੀ ਲਿਆਂਦੀ ਜਾਂਦੀ ਹੈ। ਇਸ ਤੋਂ ਪਹਿਲਾਂ ਕਿਸਾਨ ਵਿਰੋਧ ਕਰ ਰਹੇ ਸੀ, ਰੈਲੀ ਕੱਢੀ ਗਈ। ਇਸ ਤੋਂ ਪਹਿਲਾਂ ਇੱਕ ਸਰਬਸੰਮਤੀ ਮੀਟਿੰਗ ਜਿਹੜੀ ਹੈ ਉਹ ਵੀ ਹੋਈ ਸੀ, ਜਿਸ ਦੇ ਵਿੱਚ ਸਾਰੀਆਂ ਪਾਰਟੀਆਂ ਸ਼ਾਮਿਲ ਰਹੀਆਂ ਸੀ। ਉਹ ਸਰਬ ਪਾਰਟੀ ਮੀਟਿੰਗ ਦੇ ਵਿੱਚ ਵੀ ਚਰਚਾਵਾਂ ਜਿਹੜੀਆਂ ਨੇ ਉਹ ਰਹੀਆਂ ਸੀ, ਪਰ ਹੁਣ ਇਸ ਫੈਸਲੇ ਤੋਂ ਬਾਅਦ ਜਿਹੜਾ ਇਹ ਫਿਰ ਵੀ ਕੋਈ ਹੱਲ ਜਿਹੜਾ ਸਰਕਾਰ ਦੇ ਵੱਲੋਂ ਨਹੀਂ ਕੀਤਾ ਗਿਆ, ਜਿਸ ਦੇ ਚੱਲਦੇ ਅੱਜ ਇੱਕ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਮਾਰਚ ਜਿਹੜਾ ਹੈ ਉਹ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਕਿਉਂਕਿ ਇੱਕ ਪਾਸੇ ਤਸਵੀਰ ਉਹ ਸਾਹਮਣੇ ਆਉਂਦੀ ਹੈ ਜਿੱਥੇ ਕਿਸਾਨਾਂ ਦੇ ਵੱਲੋਂ ਇਹ ਪ੍ਰਦਰਸ਼ਨ ਹੁੰਦਾ ਹੈ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦੀ ਤਿਆਰੀ ਜਿਹੜੀ ਹੈ ਉਹ ਹੈਗੀ ਹੈ। ਬਿਲਕੁਲ ਅੱਜ ਇੱਕ ਟਰੈਕਟਰ ਮਾਰਚ ਕਰ ਰਹੇ ਹੋ, ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕੋਈ ਜਵਾਬ ਸਰਕਾਰ ਦੇ ਨਹੀਂ ਰਹੀ, ਕਿਸ ਤਰ੍ਹਾਂ ਦੀ ਤਿਆਰੀ ਹੈ?
ਤਿਆਰੀ ਫੁੱਲ ਤਿਆਰੀ ਹੈ ਜੀ। ਦੇਖੋ, ਇਹ ਧੱਕਾ ਕਰ ਰਹੀ ਹੈ ਸਰਕਾਰ। ਜਿਹੜੀ ਪਹਿਲਾਂ ਲੈਂਡ ਪੂਲਿੰਗ ਦੀ ਸੀ, ਮੇਰਾ 88 99 ਚ ਆਈ ਸੀਗੀ ਜ਼ਮੀਨ, ਉਹ 'ਚ ਵੀ ਮਤਲਬ ਇਹਨਾਂ ਨੇ ਉਹ ਕਰਿਆ ਹੈਗਾ, ਸਾਨੂੰ ਘੱਟ ਦਿਆ, 1100 ਦਿੱਤਾ, ਹੁਣ ਉਹ 1200 ਦੇ ਰਹੇ ਸੀ। ਤੇ ਜਿਹੜਾ ਫਿਰ 88 99 ਚ ਕਾਰਨਰ ਦਾ ਪਲਾਟ ਹੈ, ਪਾਰਕ ਫੇਸਿੰਗ ਪਲਾਟ ਹੈ, ਉਹਨਾਂ ਦੀ ਧੱਕੇ ਤੇ ਉਹ ਲੈ ਰਹੇ ਆ, ਸਾਤੋਂ ਫੀਸ ਲੈ ਰਹੇ ਨੇ ਜੀ। ਮਤਲਬ ਕਹਿੰਦੀ ਕੁਛ ਹੈਗੀ, ਕਰਦੀ ਕੁਛ ਹੈਗੀ। ਹੁਣ ਤੇ ਇੱਕ ਇਹ ਉਹ ਕਰ ਰਹੇ ਆ ਜੀ, ਆਪਣੀ ਰਜਿਸਟਰੀ ਕਰਾ ਰਹੇ, ਉਸ ਤੋਂ ਬਾਅਦ ਅਸੀਂ ਫਿਰ ਕੋਈ ਹੱਥ ਵੱਢ ਕੇ ਸਾਡੇ ਕੋਈ ਉਹ ਨਹੀਂ ਕਰ ਸਕਦੇ ਹੈਗੇ ਨਾ। ਹੁਣ ਇਹ ਅਵਾਰਡ ਸੁਣਾ ਰਹੀ ਹੈ, ਨਹੀਂ ਤਾਂ ਮਤਲਬ ਜਿਹਨੇ ਲੋੜ ਹੈਗੀ ਉਹ ਪੈਸਾ ਲੈ ਲਵੇ।
ਧੱਕਾ ਕਰ ਰਹੀ ਸਰਕਾਰ, ਅਸੀਂ ਹੁਣ ਨਹੀਂ ਦੇਵਾਂਗੇ, ਨਾ ਜ਼ਮੀਨ ਦੇਣੀ ਹੈ ਜੀ। ਹਾਂਜੀ।
ਜੀ, ਦੂਜੇ ਪਾਸੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਤੁਹਾਨੂੰ ਵਿਕਾਸ ਕਰਕੇ ਦੇ ਰਹੇ ਹਾਂ, ਜਾਂ ਫਿਰ ਜਿੱਥੇ 50,000 ਤੁਸੀਂ 70,000 ਠੇਕੇ ਦਾ ਦਿੰਦੇ ਹੋ, ਅਸੀਂ ਤੁਹਾਨੂੰ ਸਾਲ ਦਾ ਲੱਖ ਰੁਪਇਆ ਦੇਵਾਂਗੇ।
ਇਹ ਜੀ ਗੱਲਾਂ ਹੀ ਹੁੰਦੀਆਂ ਗੇ, ਕੋਈ ਨਹੀਂ ਦੇ ਰਹੇ। ਜਿਹੜੀ ਪਹਿਲਾਂ ਉਹ ਹੋਈ ਹੈ, ਕਿਸੇ ਪਿੰਡ ਨੂੰ ਠੇਕਾ ਨਹੀਂ ਦਿੱਤਾ ਇਹਨਾਂ ਨੇ ਨਾ ਜੀ। ਅੱਛਾ, ਉਹ ਵੀ ਕੀ ਪਤਾ ਹੈਗਾ ਦੇਣਾ ਨਹੀਂ ਦੇਣਾ। ਔਰ ਹੁਣ ਇਹ ਜਿਹੜੀ ਮਤਲਬ ਪੂਰੇ ਚ ਮੋਹਾਲੀ, ਚੰਡੀਗੜ੍ਹ, ਪੂਰੇ Punjab 'ਚ ਸਾਰੇ ਸ਼ਹਿਰਾਂ ਦੇ ਨਾਕ ਕਲੋਨੀਆਂ ਕੱਟੀਆਂ ਖਾਲੀ ਪਈਆਂ ਗੀਆਂ, ਪਹਿਲਾਂ ਉਹਨਾਂ ਨੂੰ ਡਿਵੈਲਪ ਕਰ ਲੈਣਾ। ਇਹ ਆਪਣਾ ਜ਼ਮੀਨ ਜਾਂ ਖੇਤੀਬਾੜੀ ਦੀ ਖੋਹ ਕੇ ਫਸਲ ਵੀ ਦਾ ਵੀ ਘਾਟਾ ਪਊਗਾ ਤੇ ਔਰ Punjab ਵਾਸੀਆਂ ਨੂੰ ਤਾਂ ਲੋੜ ਹੀ ਨਹੀਂ ਹੈਗੀ ਸ਼ਹਿਰਾਂ ਦੀ।
ਜੀ ਬਿਲਕੁਲ, ਤਾਂ ਇਸੇ ਤਰ੍ਹਾਂ ਹੁਣ ਵਿਰੋਧ ਜਾਰੀ ਰਹੇਗਾ ਜੀ।
ਹਾਂਜੀ, ਜਾਰੀ ਰਹੂਗਾ ਜੀ। ਹਾਂ ਹਾਂਜੀ, ਪੂਰੀ ਤਿਆਰੀ ਹੈ ਜੀ, ਪੂਰੀ ਤਿਆਰੀ ਹੈ, ਮਰਨ ਮਾਰਨ ਤੇ ਖੜੇ ਹੈਗੇ ਹੁਣ।
ਪੂਰੀ ਇਸ ਵਾਰ ਤਿਆਰੀ ਕਰਕੇ ਨਿਕਲੇ।
ਬਸ ਜੇ ਅਸੀਂ ਅੱਗੇ ਨੂੰ ਬੱਚਿਆਂ ਦਾ ਹੀ ਉਹ ਹੋ ਗਿਆ, ਕੀ ਕਰੂੰਗੇ ਅਸੀਂ, ਹੈ ਨਾ? ਜੇ ਜ਼ਮੀਨੇ ਖੋਲੀ, ਜ਼ਮੀਨ ਦੇ ਨਾਲ ਇਹ ਮਤਲਬ ਇੱਕ ਸਾਡਾ ਹੀ ਨਹੀਂ ਵੀ ਕਿਸਾਨ ਦਾ ਹੀ ਹੈਗਾ, ਜਿਹੜੇ ਹੋਰ ਗਰੀਬ ਮਜ਼ਦੂਰ ਤਬਕੇ ਆ ਉਹਨਾਂ ਦਾ ਵੀ ਉਹ ਹੈਗਾ। ਨਰੇਗਾ ਖਤਮ ਹੋ ਜਾਏਗੀ, ਹੋਰ ਦਿਹਾੜੀਆਂ ਖਤਮ ਹੋ ਜਾਣੀਆਂ ਜੀ।
ਇੱਕ ਸਵਾਲ ਇਹ ਵੀ ਖੜਾ ਕੀਤਾ ਜਾਂਦਾ ਕਿ ਜਿਸ ਤਰ੍ਹਾਂ ਪਹਿਲਾਂ ਤਿੰਨ ਕਾਲੇ ਕਾਨੂੰਨ ਆਏ ਸੀ, ਅਸੀਂ ਤਾਂ ਉਸ ਦਾ ਵਿਰੋਧ ਕੀਤਾ ਸੀ, ਉਸ ਤਰ੍ਹਾਂ ਦੀ ਕੋਈ ਨੀਤੀ ਮੰਨੀ ਜਾ ਰਹੀ ਹੈ?
ਹਾਂ, ਮੈਂ ਕਰ ਰਹੇ ਹਾਂ ਜੀ। ਹੁਣ ਮਤਲਬ 24 ਤਰੀਕ ਨੂੰ ਲੁਧਿਆਣੇ ਇਕੱਠ ਹੈਗਾ, ਉਸ ਤੋਂ ਬਾਅਦ ਫਿਰ ਮਤਲਬ ਪੱਕਾ ਮੋਰਚਾ ਲਾਵਾਂਗੇ ਜੀ।
ਜੀ ਬਿਲਕੁਲ, ਤਾਂ ਕਹਿ ਸਕਦੇ ਹਾਂ ਕਿ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਹੈ ਜ਼ਮੀਨਾਂ ਜਿਹੜੀਆਂ ਨੇ ਉਹ ਨਹੀਂ ਦਿੱਤੀਆਂ ਜਾਣਗੀਆਂ, ਭਾਵੇਂ ਕੁਛ ਮਰਜ਼ੀ ਹੋ ਜਾਏ।
ਹਾਂ।
ਤਸਵੀਰ ਜਿਹੜੀ ਆ ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲਗਾਤਾਰ ਵਿਰੋਧ ਜਿਹੜਾ ਹੈ ਇਸ ਚੀਜ਼ ਦਾ ਹੋ ਰਿਹਾ ਹੈ। ਗੱਲਬਾਤ ਹੋਰ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰ੍ਹਾਂ ਦੀ ਤਿਆਰੀ ਨਾਲ ਜਿਹੜੇ ਨੇ ਉਹ ਕਿਸਾਨ ਅੱਜ ਚੱਲੇ ਨੇ। ਅੱਜ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਸਰਕਾਰ ਦੇ ਵੱਲੋਂ ਨਵੀਆਂ ਨੀਤੀਆਂ ਬਣਾਈਆਂ ਗਈਆਂ, ਕਿਸ ਤਰ੍ਹਾਂ ਦਾ ਵਿਰੋਧ ਕਰਦੇ ਹੋ?
ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ। ਇਹਨਾਂ ਦੇ ਨਾਲ ਅਸੀਂ ਕੋਈ ਸਮਝੌਤਾ ਨਹੀਂ ਕਰਨਾ ਹੈਗਾ। ਅਸੀਂ ਕੋਈ ਮਰ ਜਾਂਗੇ ਪਰ ਇਹਨਾਂ ਨੂੰ ਕੋਈ ਜ਼ਮੀਨ ਦਾ ਟੁਕੜਾ ਵੀ ਨਹੀਂ ਦਵਾਂਗੇ।
ਕਿਵੇਂ ਤਿਆਰੀ ਅੱਜ ਪੂਰੀ ਕਰਕੇ ਨਿਕਲੇ ਹੋ?
ਪੂਰੀ ਤਿਆਰੀ ਹੈ, ਪੂਰੀ ਫੁੱਲ ਤਿਆਰੀ ਹੈ।
ਉਹ ਤਾਂ ਭਰੋਸਾ ਦਵਾ ਰਹੀ ਹੈ ਕਿ ਕਾਫੀ ਹੋਰ ਸਹੂਲਤਾਂ ਦਿੱਤੀਆਂ ਜਾਣਗੀਆਂ।
ਨਹੀਂ ਨਹੀਂ, ਭਰੋਸਾ ਦਵਾਰੀ ਆਪਣੇ ਲੈਵਲ ਤੇ ਲੈ ਜਾਈਏ, ਉੱਧਰ ਲੈ ਜਾਈਏ, ਆਪਣੇ ਪਿੰਡਾਂ ਵੱਲ ਲੈ ਜਾਈਏ। ਸਾਡੀ ਮਾਂ ਏ, ਅਸੀਂ ਆਪਣੀ ਮਾਂ ਨੂੰ ਕਿਵੇਂ ਵੇਚ ਦਾਂਗੇ?
ਇਸ ਵਾਰ ਮਤਲਬ ਪੂਰੀ ਤਿਆਰੀ ਦੇ ਨਾਲ ਨਿਕਲੇ,
ਫੁੱਲ ਤਿਆਰੀ ਹੈ, ਪੂਰਾ ਵਿਰੋਧ ਕਰਾਂਗੇ ਅਸੀਂ ਸਰਕਾਰ ਦਾ।
ਨਹੀਂ ਲਾਗੂ ਹੋਣ ਦੇਣੀ ਪਾਲਿਸੀ।
ਨਹੀਂ ਲਾਗੂ ਹੋਣ ਦੇਣੀ ਅਸੀਂ ਪਾਲਿਸੀ।
ਜੀ, ਬਹੁਤ ਧੰਨਵਾਦ ਤੁਹਾਡਾ। ਬਿਲਕੁਲ ਕਹਿ ਸਕਦੇ ਹਾਂ ਕਿ ਵਿਰੋਧ ਜਿਹੜਾ ਉਸੇ ਤਰ੍ਹਾਂ ਜਾਰੀ ਹੈਗਾ, ਪਾਲਿਸੀ ਨੂੰ ਲਾਗੂ ਜਿਹੜਾ ਹੈ ਉਹ ਨਹੀਂ ਹੋਣ ਦੇਣਗੇ ਕਿਸਾਨ। ਟਰੈਕਟਰ ਮਾਰਚ ਜਿਹੜਾ ਹੈ ਉਹ ਕੱਢਿਆ ਜਾ ਰਿਹਾ ਹੈ, ਪੂਰੀ ਤਿਆਰੀ ਕੀਤੀ ਹੈ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਜ਼ਮੀਨ ਆਪਦੀ ਕਿਉਂ ਦੇਈਏ, ਸਾਨੂੰ ਜ਼ਰੂਰਤ ਜਿਹੜੀ ਹੈ ਇਸ ਵਿਕਾਸ ਦੀ ਨਹੀਂ, ਸਾਨੂੰ ਇਸ ਵਿਕਾਸ ਦੀ ਕੋਈ ਲੋੜ ਨਹੀਂ, ਸਾਡੀਆਂ ਪੁਰਾਣੀਆਂ ਮੰਗਾਂ ਬਾਕੀ ਨੇ। ਤਾਂ ਇਹਨਾਂ ਤਮਾਮ ਚੀਜ਼ਾਂ ਨੂੰ ਲੈ ਕੇ ਅੱਜ ਇਹ ਟਰੈਕਟਰ ਮਾਰਚ ਹੋ ਰਿਹਾ ਹੈ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Mohali.